ਹੈਲੋ ਵਿਊਅਰਸ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਈਜ਼ੀ ਤਰੀਕੇ ਨਾਲ ਬਣਨ ਵਾਲੀ ਸੈਂਡਵਿਚ ਦੀ ਰੈਸਿਪੀ। ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲਏ ਹਨ brown bread, brown brown bread, ਤੇ ਉਸ ਤੋਂ ਬਾਅਦ ਆਪਾਂ ਨੇ ਲਿਆ ਹੈ ਨਾਲ Tomato ketchup. Tomato ketchup ਦੇ ਨਾਲ ਹੀ ਆਪਾਂ ਨੇ ਲਈ ਹੈ ਬੀਵਾ ਦੀ ਮਾਇਓਨੀਜ਼ ਐਂਡ ਉਸ ਤੋਂ ਬਾਅਦ ਆਪਾਂ ਪੀਜ਼ਾ ਔਰਗੈਨੋ ਦਾ ਵੀ ਯੂਜ਼ ਕਰਾਂਗੇ ਇਸ ਦੇ ਵਿੱਚ। ਆਪਾਂ ਇੱਥੇ ਤਿੰਨ ਤੋਂ ਚਾਰ ਸੈਂਡਵਿਚ ਬਣਾਉਣ ਜਾ ਰਹੇ ਹਾਂ, ਜਿਸ ਦੇ ਲਈ ਆਪਾਂ ਨੇ ਅੱਧਾ ਟਮਾਟਰ, ਅੱਧਾ ਪਿਆਜ਼ ਤੇ ਅੱਧਾ ਖੀਰਾ ਲਿਆ ਹੈ, ਨਾਲ ਥੋੜ੍ਹਾ ਬਟਰ ਲਿਆ ਹੈ। ਹੁਣ ਆਪਾਂ ਪਿਆਜ਼ ਨੂੰ ਚੰਗੀ ਤਰ੍ਹਾਂ ਨਾਲ ਛੋਟਾ ਛੋਟਾ ਕੱਟ ਲਵਾਂਗੇ, ਬਿਲਕੁਲ ਹੀ ਫਾਈਨਲੀ ਚੌਪਡ ਕਰ ਲਵਾਂਗੇ। ਪਿਆਜ਼ ਤੋਂ ਕੱਟਣ ਤੋਂ ਬਾਅਦ ਆਪਾਂ ਖੀਰੇ ਨੂੰ ਵੀ ਉਸੇ ਤਰ੍ਹਾਂ ਨਾਲ ਚੌਪ ਕਰ ਲਵਾਂਗੇ, ਬਿਲਕੁਲ ਹੀ ਬਰੀਕ ਬਰੀਕ ਕੱਟ ਲਵਾਂਗੇ ਤਾਂ ਕਿ ਅੱਛੀ ਤਰ੍ਹਾਂ ਨਾਲ ਉਹ ਆਪਣੇ ਮਿਕਸਚਰ ਦੇ ਵਿੱਚ ਮਿਕਸ ਹੋ ਜਾਏਗਾ। ਖੀਰਾ ਕੱਟਣ ਤੋਂ ਬਾਅਦ ਹੁਣ ਆਪਾਂ ਨੇ ਟਮਾਟਰ ਕੱਟ ਲੈਣਾ ਹੈ। ਟਮਾਟਰ ਨੂੰ ਵੀ ਆਪਾਂ ਨੇ ਉਸੇ ਤਰ੍ਹਾਂ ਨਾਲ ਬਰੀਕ ਬਰੀਕ ਕੱਟਣਾ ਹੈ, ਜਿਸ ਤਰ੍ਹਾਂ ਨਾਲ ਆਪਾਂ ਨੇ ਖੀਰੇ ਨੂੰ ਅਤੇ ਪਿਆਜ਼ ਨੂੰ ਕੱਟਿਆ ਹੈ। ਹੁਣ ਆਪਾਂ ਇੱਕ ਬਾਊਲ ਦੇ ਵਿੱਚ ਕੱਟੇ ਹੋਏ ਪਿਆਜ਼ ਪਾ ਲਵਾਂਗੇ। ਪਿਆਜ਼ ਤੋਂ ਬਾਅਦ ਹੁਣ ਆਪਾਂ ਜੋ ਚੌਪ ਕੀਤਾ ਸੀ ਖੀਰਾ ਉਹ ਪਾਵਾਂਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਪਾ ਲਏ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਹੁਣ ਆਪਾਂ ਮਾਇਓਨੀਜ਼ ਪਾਵਾਂਗੇ ਬਾਊਲ ਦੇ ਵਿੱਚ। ਮਾਇਓਨੀਜ਼ ਚੰਗੀ ਤਰ੍ਹਾਂ ਨਾਲ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਥੋੜ੍ਹਾ Tomato ketchup ਮਿਕਸ ਕਰਾਂਗੇ। ਇਸ ਤੋਂ ਬਾਅਦ ਹੁਣ ਆਪਾਂ ਨੇ ਇਸ ਨੂੰ ਸਪੂਨ ਦੀ ਹੈਲਪ ਦੇ ਨਾਲ ਅੱਛੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ ਤਾਂ ਕਿ ਆਪਣੀ ਮਾਇਓਨੀਜ਼ ਤੇ ਆਪਣੇ ਅਨੀਅਨ, ਟੋਮੈਟੋ ਕੈਚਅਪ ਇਹ ਸਾਰੇ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ। ਮਿਕਸ ਹੋਣ ਤੋਂ ਬਾਅਦ ਆਪਾਂ ਨੇ ਇੱਥੇ ਬ੍ਰੈਡ ਦੇ ਲਏ ਫੋਰ ਸਲਾਈਸਿਸ। ਫੋਰ ਸਲਾਈਸਿਸ ਦੇ ਵਿੱਚ ਆਪਾਂ ਨੇ ਟੂ ਸਲਾਈਸਿਸ ਨੂੰ ਚੰਗੀ ਤਰ੍ਹਾਂ ਨਾਲ ਆਪਣੇ ਮਿਕਸਚਰ ਨਾਲ ਸਪਰੈਡ ਕਰਨਾ ਹੈ। ਮਿਕਸਚਰ ਆਪਾਂ ਨੇ ਬ੍ਰੈਡ ਦੇ ਉੱਤੇ ਬਹੁਤ ਅੱਛੀ ਤਰ੍ਹਾਂ ਨਾਲ ਸਪਰੈਡ ਕਰਨਾ ਹੈ ਤਾਂ ਕਿ ਜਦ ਆਪਣਾ ਸੈਂਡਵਿਚ ਬਣ ਕੇ ਰੈਡੀ ਹੋਏਗਾ ਉਸ ਦਾ ਟੇਸਟ, ਉਸ ਦਾ ਫਲੇਵਰ ਬਹੁਤ ਹੀ ਵਧੀਆ ਆਏਗਾ। ਚੰਗੀ ਤਰ੍ਹਾਂ ਨਾਲ ਮਿਕਸਰ ਸਪਰੈਡ ਕਰਨ ਤੋਂ ਬਾਅਦ ਆਪਾਂ ਨੇ ਇਸ ਦੇ ਉੱਤੇ ਪਾਵਾਂਗੇ ਥੋੜ੍ਹੇ ਔਰੀਗੈਨੋ ਦੇ ਫਲੇਕਸ, ਜਿਸ ਦੇ ਨਾਲ ਕਿ ਸੈਂਡਵਿਚ ਦਾ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ ਹੈ ਅਤੇ ਇਸ ਦੇ ਨਾਲ ਥੋੜ੍ਹਾ ਥੋੜ੍ਹਾ ਪੀਜ਼ਾ ਦਾ ਵੀ ਫਲੇਵਰ ਆਉਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਨੇ ਆਪਣੇ ਬ੍ਰੈਡ ਨੂੰ, ਜਿਹੜੇ ਆਪਣੇ ਕੋਲ ਦੋ ਸਲਾਈਸਿਸ ਹੋਰ ਸੀਗੇ, ਉਹਨਾਂ ਨਾਲ ਕਵਰ ਕਰ ਲਿਆ ਚੰਗੀ ਤਰ੍ਹਾਂ ਨਾਲ। ਫਿਰ ਆਪਾਂ ਨੇ ਆਪਣੇ ਬ੍ਰੈਡ ਦੇ ਸਲਾਈਸਿਸ ਦੇ ਅਪਰ ਪਾਰਟ ਦੇ ਉੱਤੇ ਬਟਰ ਲਗਾਉਣਾ ਹੈ। ਬਟਰ ਨੂੰ ਅੱਛੀ ਤਰ੍ਹਾਂ ਨਾਲ ਸਪਰੈਡ ਕਰ ਲੈਣਾ ਹੈ ਤਾਂ ਕਿ ਜਦ ਆਪਣਾ ਸੈਂਡਵਿਚ ਬਣ ਕੇ ਆਏਗਾ ਉਹਦਾ ਫਲੇਵਰ ਬਹੁਤ ਹੀ ਵਧੀਆ ਹੋਏਗਾ ਅਤੇ ਬਿਲਕੁਲ ਹੀ ਕ੍ਰਿਸਪੀ ਕ੍ਰਿਸਪੀ ਬਣ ਕੇ ਆਏਗਾ। ਹੁਣ ਆਪਾਂ ਨੇ ਤਵਾ ਗਰਮ ਕਰ ਲਿਆ। ਤਵਾ ਗਰਮ ਕਰਨ ਤੋਂ ਬਾਅਦ ਆਪਾਂ ਨੇ ਆਪਣਾ ਬ੍ਰੈਡ ਬਟਰ ਸਾਈਡ ਵਾਲਾ ਤਵੇ ਦੇ ਉੱਤੇ ਰੱਖਿਆ ਅਤੇ ਉਹਨੂੰ ਚੰਗੀ ਤਰ੍ਹਾਂ ਨਾਲ ਹਲਕੇ ਹਲਕੇ ਪ੍ਰੈਸ ਕਰਨਾ ਹੈ।
ਤਾਂ ਕਿ ਉਹ ਨੀਚੋਂ ਬਹੁਤ ਹੀ ਚੰਗੀ ਤਰ੍ਹਾਂ ਨਾਲ ਸਿੱਕ ਜਾਵੇ, ਬਰਾਊਨ ਹੋ ਜਾਏਗਾ ਉਹ, ਲਾਈਟ ਲਾਈਟ ਬਰਾਊਨ। ਉਸ ਦੇ ਨਾਲ ਉਸ ਦੇ ਵਿੱਚ ਕ੍ਰਿਸਪੀਪਨ ਆ ਜਾਏਗਾ। ਫਿਰ ਆਪਾਂ ਨੇ ਉਸ ਤੋਂ ਬਾਅਦ ਉਸ ਦੀ ਦੂਸਰੀ ਸਾਈਡ ਨੂੰ ਵੀ ਇਸੇ ਤਰ੍ਹਾਂ ਨਾਲ ਪ੍ਰੈਸ ਕਰ ਲੈਣਾ ਹੈ, ਜਿਸ ਦੇ ਨਾਲ ਕਿ ਬ੍ਰੈਡ ਬਿਲਕੁਲ ਹੀ ਕਰੰਚੀ ਕਰੰਚੀ ਹੋ ਜਾਏਗਾ। ਤੇ ਆਹ ਲਓ ਜੀ, ਹੁਣ ਆਪਣੇ ਬ੍ਰੈਡ ਬਣ ਕੇ ਰੈਡੀ ਨੇਗੇ। ਬਿਲਕੁਲ ਹੀ ਬਹੁਤ ਹੀ super delicious yummy yummy bread ready ਨੇਗੇ। ਅਗਰ ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ।